ਮੁਦਿਰਮੇ ਹਰ ਵਿਅਕਤੀ ਜਿਹੜਾ ਹੈ ਆਪਣੀ ਡਿਊਟੀ ਦੇ ਵਿੱਚ ਮਸ਼ਰੂਫ ਹੈ ਇਸ ਵਕਤ ਸੋ ਇਹ ਲਾਈਵ ਕਵਰੇਜ ਅਸੀਂ ਆਰ ਪੀ ਬੀ ਪੰਜਾਬ ਦੇ ਉਤੇ ਦੇਖ ਰਹੇ ਹਾਂ ਸੋ ਇਹ ਵੱਡੀ ਜਿਹੜੀ ਕਹਿ ਰਹੀ ਹੈ ਕਿ ਵੱਡੀ ਚੈਕਿੰਗ ਦੀ ਕਾਰਵਾਈ ਹੈ ਇਹ ਪਰਨ ਸਾਥ ਦੇ ਪਿਛਲੇ ਦਾ ਨਿਗਰਾਨੀ ਲਈ ਬਹੁਤ ਬਰੀਕੀ ਦੇ ਨਾਲ ਜਾਂਚ ਕੀਤਾ ਜਾਣਾ ਹੈ ਹੰਝ ਬਿਨਾ ਕਿਸੇ ਕਾਮਕਾਰ ਤੋਂ ਸੜਕਾਂ ਦੇ ਉੱਤੇ ਖੜ ਜਾਂਦੇ ਆ ਟੋਲੇ ਬਣਾ ਲੈਂਦੇ ਆ ਉਹਨਾਂ ਦੀ ਵੀ ਜਾਂਚ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ ਇਹ ਤਸਵੀਰ ਪਟਿਆਲਾ ਸ਼ਹਿਰ ਦੇ ਰੇਲਵੇ ਸਟੇਸ਼ਨ ਬੱਸ ਅੱਡੇ ਦੇ ਦਰਮਿਆਨੇ ਚੌਕੜੀ ਦੇ ਰੇਲਵੇ ਸਟੇਸ਼ਨ ਦੇ ਜਾਦਾ ਦਾ ਚੈਕ ਕਰ ਰਿਹਾ ਹੈ ਚੈਕਿੰਗ ਕੀਤੀ ਜਾ ਰਹੀ ਹੈ ਸਾਰੇ ਲੋਕਾਂ ਨੂੰ ਆ ਸ਼ੁਰੂ ਕਰੀਏ ਪਾਸ ਲੱਗ ਸਕਦੇ ਹੈ ਦਾ ਸਰਦਾ ਸਰਦਾ ਬਹੁਤ ਮੈਂ ਸਰ ਪੈਸੇ ਲੈਣ ਜਾ ਰਿਹਾ ਤੁਮੇ ਗਲਾਮਾ ਦੀ ਕਾਮ ਕਰਤਾ ਹੈ ਖਾਸ ਕਾਰਨ ਕੀ ਹੈ ਕਿਉਂ ਇੱਥੇ ਬੈਠੇ ਲੋਕ ਨਾ ਕਿ ਕੋਈ ਵੀ ਵਿਅਕਤੀ ਜਿਹੜਾ ਬਿਨਾਂ ਕਿਸੇ ਕੰਮਕਾਰ ਤੋਂ ਚੌਂਕਾਂ ਦੇ ਵਿੱਚ ਚਰਹਾਣ ਦੇ ਵਿੱਚ ਜਾਂ ਆਪਣੇ ਵਾਹਨਾਂ ਦੇ ਉੱਤੇ ਖੜ ਜਾਂਦਾ ਹੈ ਗੱਲਾਂ ਬਾਤਾਂ ਇਹ ਵੀ ਚਾਹਦੇ ਆ ਜਿੱਥੇ ਕਿ ਜਿਹੜਾ ਹੈਗਾ ਅੱਜ ਸਰਜ ਆਪਰੇਸ਼ਨ ਕੀਤਾ ਜਾ ਰਿਹਾ ਪਟਿਆਲਾ ਦੇ ਐਸਐਸਪੀ ਸ਼੍ਰੀ ਵਰਨ ਸ਼ਰਮਾ ਜੀ ਉਹ ਵੀ ਪਹੁੰਚੇ ਨੇ ਤੁਹਾਨੂੰ ਲਾਈਵ ਤਸਵੀਰਾਂ ਪਟਿਆਲਾ ਦੇ ਜਿਹੜੇ ਮੌਕੇ ਦੇ ਮਾਹਮ ਦੇ ਵਿੱਚ ਇਹਨੇ ਪਹੁੰਚੇ ਨੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਇਸ ਮੌਕੇ ਦੀਆਂ ਲਾਈਵ ਤੁਹਾਨੂੰ ਪਟਿਆਲਾ ਤੋਂ ਦਿਖਾ ਰਹੇ ਇਸ ਮੌਕੇ ਜਿਹੜੇ ਪਟਿਆਲਾ ਦੇ ਐਸਐਸਪੀ ਸ਼੍ਰੀ ਵਰਨ ਸ਼ਰਮਾ ਜੀ ਵੀ ਪਹੁੰਚੇ ਨੇ ਪਹੁੰਚੇ ਨੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਉਹ ਅਸਰ ਫੂਟਿਆਲਾ ਫੂਟਿਆਲਾ ਉਹ ਵੀ ਮੌਕੇ ਤੇ ਪਹੁੰਚੇ ਨੇ ਸੋ ਤੁਹਾਨੂੰ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਪੂਰੀ ਟੀਮ ਮਿਲ ਕੇ ਕੰਮ ਕਰਨਾ ਚਾਹੁੰਦੇ ਨੇ ਸਰਕਾਰ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਆਇਆ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਸਾਰੇ ਪੰਜਾਬ 'ਚ ਮਨਜੋਗ ਬੀਜਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਜਿਹੜੇ ਡਰੱਗ ਕੰਜ਼ਿਊਮਰ ਹੌਟਸਪੌਟਸ ਨੇ ਉੱਥੇ ਕੱਸੋ ਆਪਰੇਸ਼ਨ ਕੀਤੇ ਜਾ ਰਹੇ ਪੰਜਾਬ ਸਰਕਾਰ ਦੀ ਤੇ ਮਨਜੋਗ ਬੀਜਪੀ ਸਾਹਿਬ ਦੀ ਸਖਤ ਦਾਤਾਨੇ ਕਿ ਜਿਹੜੇ ਨਸ਼ਾ ਤਸਕਰ ਨੇ ਜਿਹੜੇ ਨਸ਼ੇ ਦੇ ਦਲਦਲ 'ਚ 유ਮਾਮਾਨੂ ਫਸਾਉਂਦੇ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਹੈ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੀ ਇਸ ਬਿਮਾਰੀ 'ਚ ਇਸ ਕੋੜ 'ਚ ਪਏ ਹੋਏ ਆ ਉਹਨਾਂ ਨੂੰ ਐਜ਼ ਅ ਪੇਸ਼ੈਂਟ ਦੇਖਣਾ ਆ ਤੇ ਨਸ਼ਾ ਛੁਡਾਊ ਕੇਂਦਰਾਂ 'ਚ ਤੇ ਡੀ ਐਡਿਕਸ਼ਨ ਕੇਂਦਰਾਂ 'ਚ ਦਾਖਲ ਕਰਾਣਾ ਹੈ ਤੇ ਉਸੇ ਮੂਹਮ 'ਚ ਅੱਜ ਪਟਿਆਲੇ ਜ਼ਿਲ੍ਹੇ 'ਚ 25 ਥਾਵਾਂ 'ਤੇ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਰਨਰ ਹੋਟਲ ਦੇ ਬੈਕ ਸਾਈਡ 'ਤੇ ਜਿਹੜੀ ਬਸਤੀ ਉੱਥੇ ਮੈਂ ਮੇਰੇ ਐਸਪੀ ਸਿਟੀ ਪਲਵਿੰਦਰ ਚੀਮਾ ਜੀ ਡੀਐਸਪੀ ਸਿਟੀ ਸਤਨਾਮ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਆ ਅਸੀਂ ਇੱਥੇ ਕਰਾਂਗੇ ਸਰ ਜਿਸ ਤਰ੍ਹਾਂ ਕਿ ਇਹ ਮੇਨ ਇਲਾਕੇ ਆ ਗਏ ਇਸ ਤੋਂ ਇਲਾਵਾ ਕੁਝ ਇਲਾਕੇ ਅਜਿਹੇ ਜਿਹੜੇ ਛੁਪੇ ਹੋਏ ਹੁੰਦੇ ਆ ਉਹਦੀ ਜੇਕਰ ਕੋਈ ਜਾਣਕਾਰੀ ਦੇਣਾ ਚਾਹੁੰਦਾ ਤੇ ਪੁਲਿਸ ਨਾਲ ਕਿਸ ਤਰ੍ਹਾਂ ਸੰਪਰਕ ਕਰੇ ਦੇਖੋ ਜੀ ਸਾਡਾ ਸੇਫ ਪੰਜਾਬ ਹੈਲਪਲਾਈਨ ਦਾ ਵੀ ਨੰਬਰ ਜਿਹੜਾ ਆ ਉਹ ਸਾਡੀ ਵੈਬਸਾਈਟ ਤੇ ਅਵੇਲੇਬਲ ਹੈਗਾ ਕੋਈ ਵੀ ਨਸ਼ਾ ਵੇਚਣ ਦੀ ਜੇ ਜਾਣਕਾਰੀ ਹੈਗੀ ਹੈ ਤੇ ਉਹਨੂੰ ਸੇਫ ਪੰਜਾਬ ਹੈਲਪਲਾਈਨ ਤੇ ਦੱਸਿਆ ਜਾਵੇ ਅਸੀਂ 22 ਤੋਂ 250 ਤੋਂ 300 ਐਫਆਈਆਰਾਂ ਜਿਹੜੀਆਂ ਨੇ ਉਹ ਸੇਫ ਪੰਜਾਬ ਹੈਲਪਲਾਈਨ ਦੇ ਉੱਪਰ ਆਈ ਜਾਣਕਾਰੀ ਤੋਂ ਦਰਜ ਕੀਤੀਆਂ ਨੇ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਤੇ ਪਛਾਣ ਗੁਪਤ ਰੱਖੀ ਜਾਊਗੀ ਤੇ ਨਸ਼ਾ ਵੇਚਣ ਵਾਲਿਆਂ ਤੇ ਸਖਤ ਕਾਰਵਾਈ